ਨਿਊਜ਼ ਚੈਨਲ ਦੇਖਦੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਮੈਂ ਗੱਲ ਕਰਨ ਲੱਗਿਆ ਹਾਂ ਪੰਜਾਬ, ਪੰਜਾਬੀਅਤ ਦੀ ਤੇ ਪੰਜਾਬ ਦੇ ਵਾਰਸਾਂ ਦੀ। ਇਹ ਪੰਜਾਬ ਉਹ ਧਰਤੀ ਹੈ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਸ ਨੂੰ ਖਤਮ ਕਰਨ ਦੇ ਲਈ ਬੜੀਆਂ ਜ਼ੋਰਾਂ ਲੱਗੀਆਂ ਨੇ, ਪਰੰਤੂ ਸਾਡਾ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਯੋਧੇ ਸੂਰਮੇ ਨੌਜਵਾਨ ਰਹੇ ਨੇ, ਰਹੇ ਨੇ ਤੇ ਰਹਿਣਗੇ। ਇਸ ਤੇ ਮੈਂ ਤੁਹਾਨੂੰ ਲੈ ਕੇ ਚੱਲਦਾ ਕਿ ਸਾਨੂੰ ਪਾਰਟੀ ਬਾਜ਼ੀਆਂ ਤੋਂ ਉੱਤੇ ਉੱਠ ਕੇ, ਸਾਡੀ ਆਪਦੀ ਗੱਲ ਤੋਂ ਉੱਤੇ ਉੱਠ ਕੇ, ਆਪਦੇ ਦਿਮਾਗ ਤੋਂ ਬਾਹਰ ਨਿਕਲ ਕੇ ਉੱਤੇ ਉੱਠ ਕੇ ਸਾਨੂੰ ਅੱਜ ਪੰਜਾਬ ਬਾਰੇ ਸੋਚਣਾ ਪਊਗਾ, ਪੰਜਾਬ ਦੇ ਨੌਜਵਾਨਾਂ ਮੁੰਡਿਆਂ ਬਾਰੇ ਸੋਚਣਾ ਪਊਗਾ, ਕਿਉਂਕਿ ਇਸ ਨਸ਼ੇ ਦੀ ਦਲਦਲ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਨੂੰ ਡੁਬੋਇਆ ਜਾ ਰਿਹਾ। ਚਾਹੇ ਉਹ ਅਕਾਲੀ ਦਲ ਬਾਦਲ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਆਈ ਸੀ, ਚਾਹੇ ਹੁਣ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਤਿੰਨਾਂ ਕੋਲੋਂ ਨੌਜਵਾਨਾਂ ਨੂੰ ਨਸ਼ੇ ਚੋਂ ਬਾਹਰ ਕੱਢਣ ਦੀ ਕੋਈ ਵੀ ਪ੍ਰਤੀਕਿਰਿਆ ਨਹੀਂ ਕੀਤੀ ਗਈ। ਦਿਖਾਵੇ ਬਹੁਤ ਕੀਤੇ ਗਏ ਨੇ। ਮੈਂ ਤੁਹਾਨੂੰ ਅੱਜ ਉਸ ਚੀਜ਼ ਤੇ ਲੈ ਕੇ ਚੱਲਦਾ। ਸਾਰੇ ਜਣੇ ਪਾਰਟੀ ਤੋਂ ਬਾਹਰ ਨਿਕਲ ਜਾਓ, ਮੇਰੇ ਸਰੋਤੇ ਮੈਨੂੰ ਦੇਖ ਰਹੇ ਨੇ, ਪਾਰਟੀ ਤੋਂ ਬਾਹਰ ਨਿਕਲ ਜਾਓ। ਅੱਜ ਮੈਂ ਗੱਲ ਕਰਦਾ ਭਾਈ ਅੰਮ੍ਰਿਤਪਾਲ ਐਮਪੀ ਦੀ, ਜੋ ਐਮਪੀ ਖੜੇ ਹੋਏ ਤਰਨਤਾਰਨ ਤੋਂ। ਉਹਨਾਂ ਦੇ ਜਿਹੜੇ ਕਾਰਵਾਈਆਂ ਸੀਗੀਆਂ, ਜਿਹੜੀ ਨੌਜਵਾਨ ਮੁੰਡਿਆਂ ਨੂੰ ਨਸ਼ੇ ਚੋਂ ਕੱਢਣ ਵਾਸਤੇ ਗੱਲਾਂ ਚੱਲ ਰਹੀਆਂ ਸੀ, ਉਸ ਦੇ ਬੜਾ ਮੈਂ ਵੀ ਬਹੁਤ ਪ੍ਰਭਾਵਿਤ ਹੋਇਆ, ਕਿਉਂਕਿ ਉਹਨਾਂ ਨੇ ਮੁੰਡਿਆਂ ਨੂੰ ਨਸ਼ੇ ਚੋਂ ਕੱਢਣ ਵਾਸਤੇ ਕੈਂਪ ਵੀ ਲਾਏ, ਗੁਰਦੁਆਰਾ ਸਾਹਿਬ ਦੇ ਵਿੱਚ ਗੁਰਬਾਣੀ ਵਾਸਤੇ ਵੀ ਕੀਤਾ। ਉਹਨਾਂ ਵਾਸਤੇ ਮੰਨ ਲਓ ਜਿਵੇਂ ਘੋਲ ਕਰਨੇ, ਕੁਸ਼ਤੀਆਂ ਕਰਨੀਆਂ, ਕਬੱਡੀ ਖੇਡਣੀ, ਦੁੱਧ ਪੀਣਾ, ਮੱਖਣੀ ਖਾਣੀ, ਤੇ ਉਹਨਾਂ ਦਾ ਜਿਹੜਾ ਸਾਰਾ ਮੱਝਾਂ ਦਾ ਹੋਇਆ, ਹੋਰ ਹੋਇਆ, ਉਹ ਸਾਰਾ ਕੰਮ ਵੀ ਉਹਨਾਂ ਤੋਂ ਹੀ ਕਰਵਾਉਣਾ, ਤਾਂ ਕਿ ਬੱਚੇ ਦਾ ਜਿਹੜਾ ਦਿਮਾਗ ਹੈ, ਨੌਜਵਾਨ ਮੁੰਡੇ ਦਾ ਜਿਹੜਾ ਦਿਮਾਗ ਹੈ, ਉਹ ਨਸ਼ੇ ਵੱਲ ਨਾ ਜਾਵੇ, ਇੱਧਰਲੇ ਪਾਸੇ ਆ ਜਾਵੇ। ਇੱਕ ਤਾਂ ਗੁਰਬਾਣੀ ਹੋ ਗਈ, ਦੂਜਾ ਉਹਨਾਂ ਨੂੰ ਪਿਆਰ ਮਿਲਿਆ, ਮੁਹੱਬਤ ਮਿਲੀ, ਇੱਕ ਨੌਜਵਾਨ ਮੁੰਡਾ ਮਿਲਿਆ ਜਿਹੜਾ ਪੰਜਾਬ ਦੇ ਵਾਸਤੇ ਲੋੜ ਸੀਗੀ। ਮੈਂ ਉਸ ਦੀ ਗੱਲ ਕਰ ਰਿਹਾ। ਭਾਵੇਂ ਉਹ ਅੱਜ ਆਪ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਨੇ ਇਹਨਾਂ ਸਰਕਾਰਾਂ ਨੇ, ਪਰੰਤੂ 5 ਤਰੀਕ 8ਵਾਂ ਮਹੀਨਾ 2025, ਯਾਨੀ ਕਿ ਕੱਲ੍ਹ ਨੂੰ ਉਹਨਾਂ ਦੇ ਪਿਤਾ ਮਾਨਸਾ ਦੇ ਵਿੱਚ ਤਿੰਨਕੋਣੀ ਦੇ ਨਜ਼ਦੀਕ ਜਿਹੜਾ ਗੁਰਦੁਆਰਾ ਸਾਹਿਬ ਹੈ ਨਿਹੰਗਾਂ ਸਿੰਘਾਂ ਦਾ, ਉੱਥੇ ਆ ਰਹੇ ਨੇ। ਉਹਨਾਂ ਨਾਲ ਆਓ, ਜਿਹੜੇ ਪੀੜਤ ਬੱਚੇ ਹੈ, ਪੀੜਤ ਬੱਚਿਆਂ ਦੇ ਮਾਂ-ਬਾਪ ਨੇ ਜਿਹੜੇ, ਉਹ ਆਉਣ, ਆ ਕੇ ਉਹਨਾਂ ਨੂੰ ਜ਼ਰੂਰ ਮਿਲਣ, ਉਹਨਾਂ ਨਾਲ ਜ਼ਰੂਰ ਗੱਲਬਾਤ ਸਾਂਝੀ ਕਰਨ ਵੀ ਸਾਡੇ ਬੱਚੇ ਇਸ ਤਰ੍ਹਾਂ ਔਖੇ ਨੇ, ਉਹ ਕਿਸ ਤਰ੍ਹਾਂ ਬਾਹਰ ਨਿਕਲ ਸਕਦੇ ਨੇ। ਔਰ ਮੈਨੂੰ ਉਮੀਦ ਹੈ ਵੀ ਜ਼ਰੂਰ ਤੁਹਾਨੂੰ ਕੋਈ ਨਾ ਕੋਈ ਰਸਤਾ ਮਿਲੂਗਾ। ਅੱਜ ਮੈਂ ਫਿਰ ਤੁਹਾਨੂੰ ਅਪੀਲ ਕਰਦਾ ਵੀ ਨਿਕਲੋ ਪਾਰਟੀਆਂ ਚੋਂ ਬਾਹਰ, ਕੱਲ੍ਹ ਨੂੰ 5 ਤਰੀਕ ਨੂੰ ਜ਼ਰੂਰ ਆਵੋ, ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਪੀੜਤ ਬੱਚੇ ਉਹ ਵੀ ਆਓ, ਜਿਹੜੇ ਪੀੜਤ ਬੱਚਿਆਂ ਦੇ ਮਾਂ-ਬਾਪ ਆ ਉਹ ਵੀ ਆਓ, ਆ ਕੇ ਉਹਨਾਂ ਦੇ ਵਿਚਾਰ ਵੀ ਸੁਣੋ, ਉਹਨਾਂ ਤੋਂ ਸੁਝਾਅ ਵੀ ਲਓ ਤੇ ਉਹਨਾਂ ਨੂੰ ਸੁਝਾਅ ਦਿਓ ਵੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਕੀ ਕਰਨਾ ਚਾਹੀਦਾ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਨਸ਼ਿਆਂ ਤੋਂ ਬਚ ਸਕੇ। ਇਸ ਦੇ ਲਈ ਮੇਰੇ ਨਾਲ ਮੇਰੇ ਛੋਟੇ ਵੀਰ ਹਰਮਿੰਦਰ ਜੀ ਨਾਲ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇਹਨਾਂ ਨੂੰ ਵੀ ਕਹਿੰਦੇ ਆ ਵੀ ਤੁਸੀਂ ਮੈਸੇਜ ਦਿਓ, ਤੁਸੀਂ ਨੌਜਵਾਨ ਹੋ, ਨੌਜਵਾਨ ਮੁੰਡਿਆਂ ਨੂੰ ਮੈਸੇਜ ਦਿਓ, ਕਿਉਂਕਿ ਉਹ ਆਉਣ, ਉਹਨਾਂ ਦੇ ਮਾਂ-ਬਾਪ ਆਉਣ, ਉਹਨਾਂ ਦੇ ਵਿਚਾਰ ਵਟਾਂਦਰੇ ਸੁਣਨ ਔਰ ਤੁਸੀਂ ਵੀ ਉਹਨਾਂ ਨਾਲ ਵਿਚਾਰ ਵਟਾਂਦਰੇ ਕਰੋ, ਤੁਹਾਨੂੰ ਵੀ ਪਤਾ ਲੱਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਕਿਵੇਂ ਬਚਾਇਆ ਜਾਂਦਾ। ਬਾਈ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਕੱਲ੍ਹ ਨੂੰ ਆ ਰਹੇ, ਥੋੜ੍ਹੀ ਜਿਹੀ ਤੁਸੀਂ ਵੀ ਡਿਟੇਲ ਦੱਸ ਦਿਓ ਸਾਨੂੰ।
ਐਮਪੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਸਤਿਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ ਕੱਲ੍ਹ ਮਿਤੀ 5 ਅਗਸਤ ਨੂੰ ਦਿਨ ਮੰਗਲਵਾਰ ਨੂੰ ਤਿੰਨ ਕੋਨੀ ਨਜ਼ਦੀਕ, ਜਦੋਂ ਆਪਾਂ ਤਿੰਨ ਕੋਨੀ ਤੋਂ ਬੱਸ ਸਟੈਂਡ ਵੱਲ ਜਾਈਏ ਤਾਂ ਰਸਤੇ 'ਚ ਗੁਰੂ ਘਰ ਆਉਂਦਾ, ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਂ 'ਤੇ ਹੈ। ਅਤੇ ਮੈਂ ਸਾਰੇ ਮਾਨਸਾ ਵਾਸੀਆਂ ਨੂੰ, ਸਾਰੇ ਮਾਨਸਾ ਜ਼ਿਲ੍ਹੇ ਦੇ ਵਾਰਸ ਪੰਜਾਬ ਦੇ ਪਾਰਟੀ ਦੇ ਪਿਆਰ ਕਰਨ ਵਾਲੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ 9:30 ਵਜੇ ਗੁਰਦੁਆਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਵਿਖੇ ਪਹੁੰਚੋ ਅਤੇ ਬਾਪੂ ਤਰਸੇਮ ਸਿੰਘ ਜੀ ਦੇ ਵਿਚਾਰ ਸੁਣੋ ਅਤੇ ਸਾਡੇ ਨਾਲ ਪਾਰਟੀ ਨਾਲ ਜੁੜੋ।
ਬਾਈ ਜੀ, ਇਕੱਲੀ ਆਪਾਂ ਪਾਰਟੀ ਦੀ ਗੱਲ ਕਿਉਂ ਕਰੀਏ, ਆਪਾਂ ਕਿਉਂ ਨਾ ਇਹ ਗੱਲ ਕਰੀਏ ਵੀ ਜਦੋਂ ਉਹ ਆ ਰਹੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਨਿਸ਼ਾਨਾ ਆ, ਉਹਨਾਂ ਦੇ ਲੜਕੇ ਨੇ ਭਾਈ ਅੰਮ੍ਰਿਤਪਾਲ ਨੇ ਨਸ਼ਿਆਂ ਪ੍ਰਤੀ ਬਹੁਤ ਉਹ ਕੀਤਾ, ਬਹੁਤ ਬੱਚਿਆਂ ਨੂੰ, ਮਾਵਾਂ ਨੂੰ ਇੰਨਾ ਪਿਆਰ ਦਿੱਤਾ ਵੀ ਉਹ ਅੱਜ ਵੀ ਉਹਨਾਂ ਦੇ ਆਉਣ, ਕਿਉਂਕਿ ਪਾਰਟੀ ਵਾਈਜ਼ ਤੋਂ ਉੱਤੇ ਉੱਠ ਕੇ
ਜੀ। ਨਹੀਂ, ਸਮੂਹ ਮਾਨਸਾ ਵਾਸੀਆਂ ਨੂੰ ਅਪੀਲ ਕਰ ਰਹੇ ਹਾਂ ਜੀ, ਸਮੂਹ, ਹਾਂਜੀ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ, ਕਿਸੇ ਪਾਰਟੀ ਦਾ ਕੋਈ ਅਹੁਦੇਦਾਰ ਹੋਵੇ, ਉਹ ਪਹੁੰਚਣ, ਆਉਣ, ਸਾਡੇ ਵਿਚਾਰ ਜਾਣਨ, ਬਾਪੂ ਤਰਸੇਮ ਸਿੰਘ ਜੀ ਦੇ ਵਿਚਾਰ ਜਾਣਨ ਅਤੇ ਹੋਰ ਪਾਰਟੀ ਲੀਡਰ ਜੋ ਆ ਰਹੇ ਨੇਗੇ, ਆ ਕੇ ਉਹਨਾਂ ਦੇ ਵਿਚਾਰ ਜਾਣਨ।
ਉਹਨਾਂ ਨੂੰ ਵਿਚਾਰ ਦੇ ਵੀ ਸਕਦੇ ਨੇ।
ਹਾਂਜੀ, ਆਪਦੇ ਵਿਚਾਰ ਸੁਝਾਅ ਦੇ ਸਕਦੇ ਨੇਗੇ।
ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਮੁੰਡਿਆਂ ਨੂੰ ਬਚਾਏ।
ਨਸ਼ੇ ਤੋਂ ਬਚਾਇਆ ਜਾ ਸਕੇ। ਜੋ ਇਹ ਮੱਥੇ 'ਤੇ ਕਲੰਕ ਲੱਗਿਆ ਪੰਜਾਬੀਆਂ ਦੇ ਕਿ ਪੰਜਾਬ ਦੀ ਨੌਜਵਾਨੀ ਨਸ਼ੇੜੀ ਹੋ ਚੁੱਕੀ ਹੈ, ਇਹਨੂੰ ਆਪਾਂ ਉਤਾਰੀਏ। ਇਹਦਾ ਸਾਨੂੰ ਤੁਹਾਡਾ ਵੀ ਸਹਿਯੋਗ ਚਾਹੀਦਾ। ਅਸੀਂ ਚਾਹੁੰਦੇ ਵੀ ਮਿਲ ਜੁਲ ਕੇ ਹੀ ਸਾਰਾ ਕੁਛ ਹੋ ਸਕਦਾ, ਅਸੀਂ ਇਕੱਲੇ ਨਹੀਂ।
ਤੁਸੀਂ ਫਿਰ ਹਿੰਮਤ ਕਰ ਰਹੇ ਹੋ?
ਹਾਂਜੀ, ਅਸੀਂ ਕਰ ਰਹੇ ਹਾਂ, ਲੋਕਾਂ 'ਚ ਜਾ ਰਹੇ ਹਾਂ। ਇਸ ਤੋਂ ਬਾਅਦ ਸ਼ੁਰੂ ਕਰਾਂਗੇ ਕਿਉਂਕਿ ਸੀਜ਼ਨ ਆ ਗਿਆ ਜੀ ਝੋਨੇ ਦਾ। ਇਸ ਤੋਂ ਬਾਅਦ ਲੋਕਾਂ 'ਚ ਜਾਵਾਂਗੇ, ਆਪਦੇ ਵਿਚਾਰ ਰੱਖਾਂਗੇ, ਪਾਰਟੀ ਦੀਆਂ ਗਤੀਵਿਧੀਆਂ ਬਾਰੇ ਪਾਰਟੀ ਦੇ ਵਿਚਾਰ ਰੱਖਾਂਗੇ, ਨੌਜਵਾਨ ਮੁੰਡਿਆਂ ਨੂੰ ਨਾਲ ਤੋਰਾਂਗੇ ਜੀ ਪਿੰਡਾਂ 'ਚ।
ਇਹ ਵੀ ਹੋ ਸਕਦਾ ਵੀ ਤੁਸੀਂ ਆਪਣੇ ਮਾਨਸਾ ਦੇ ਵਿੱਚ ਇੱਕ ਇਹੋ ਜਿਹਾ ਕਲੀਨਿਕ ਬਣਾਓ ਜਿਹਦੇ ਵਿੱਚ ਡਾਕਟਰ ਸਾਹਿਬ ਹੋਣ, ਜਿਹੜੇ ਬੱਚੇ ਪੀੜਤ ਨੇ ਉਹਨਾਂ ਨੂੰ ਉੱਥੇ ਲਿਆ ਕੇ।
ਹਾਂਜੀ, ਅਸੀਂ ਵੈਲਫੇਅਰ ਸੁਸਾਇਟੀ ਬਾਰੇ ਸੋਚ ਰਹੇ ਹਾਂ, ਜੋ ਮਤਲਬ ਨੌਜਵਾਨ ਮੁੰਡੇ ਆ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਡਾਕਟਰੀ ਸਹਾਇਤਾ ਦਿੱਤੀ ਜਾਵੇ, ਉਸ ਬਾਰੇ ਵਿਚਾਰ ਹੋ ਰਹੀ ਹੈ ਜੀ ਵੀ ਕਲੱਬ ਬਣਾਇਆ ਜਾਵੇ।
ਇਹ ਨਹੀਂ ਹੈਗਾ ਜਿਵੇਂ ਭਾਈ ਅੰਮ੍ਰਿਤਪਾਲ ਨੇ ਦੇਖੋ ਉੱਥੇ ਨੌਰਾ ਬਣਾਇਆ ਸੀਗਾ, ਮੱਝਾਂ ਰੱਖੀਆਂ ਸੀਗੀਆਂ ਤੇ ਉਹਦੇ ਵਿੱਚ ਮੱਝਾਂ ਰੱਖੀਆਂ ਸੀ, ਉਹਦੇ ਵਿੱਚ ਨੌਜਵਾਨ ਮੁੰਡਿਆਂ ਨੂੰ ਦੁੱਧ, ਦਹੀਂ, ਲੱਸੀ ਸਾਰਾ ਕੁਝ ਦਿੱਤਾ ਸੀ।
ਜੀ। ਹਾਂਜੀ, ਜਿੱਦਾਂ ਇਤਿਹਾਸਿਕ ਗੁਰੂ ਘਰ ਨੇ, ਜਿੱਦਾਂ ਭਿੱਖੀ ਹੈ ਆਪਣੇ ਨੌਵੇਂ ਪਾਤਸ਼ਾਹ ਦਾ ਸਥਾਨ, ਅਤਲਾ ਕਲਾਂ, ਸ਼ਾਇਦ ਪਤਾ ਨਹੀਂ ਅਤਲਾ ਖੁਰਦ ਹੈ, ਉੱਥੇ ਹੈ।
ਹੂੰ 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 ਹਾਂ, ਵੱਡਾ ਗੁਰਦੁਆਰਾ।
ਉੱਥੇ ਅਸੀਂ ਪਿੰਡਾਂ ਦੀਆਂ ਪੰਚਾਇਤਾਂ ਕੋਲ ਜਾਵਾਂਗੇ, ਆਪਦੇ ਵਿਚਾਰ ਰੱਖਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਨੌਜਵਾਨ ਸਾਡੇ ਨਾਲ ਵੱਧ ਤੋਂ ਵੱਧ ਜੁੜਨ ਜੀ। ਇਹ ਗੱਲ ਤੁਹਾਡੀ ਸਹੀ ਹੈ ਵੀ ਉੱਥੇ ਮਤਲਬ ਪਸ਼ੂ ਰੱਖੇ ਜਾਣ, ਗੁਰੂ ਘਰਾਂ ਕੋਲ ਜ਼ਮੀਨਾਂ ਨੇ, ਉੱਥੇ ਕੱਖ ਚਾਰਾ ਵਗੈਰਾ ਬੀਜਿਆ ਜਾਵੇ, ਨੌਜਵਾਨਾਂ ਨੂੰ ਸੁਬਾਹ ਜਿੱਦਾਂ ਐਕਸਰਸਾਈਜ਼ ਵਗੈਰਾ, ਸ਼ਾਮ ਨੂੰ ਦੁੱਧ ਵਗੈਰਾ ਜੋ ਵੀ ਸਾਂਭ ਸੰਭਾਲ ਪਸ਼ੂਆਂ ਦੀ ਦੇਖ ਰੇਖ ਨੌਜਵਾਨ ਉਹ ਸਾਂਭਣ ਜਿਹੜੇ ਨਸ਼ਾ ਕਰਦੇ ਨੇ ਅਤੇ ਛੱਡਣਾ ਚਾਹੁੰਦੇ ਆ, ਸੋਰੀ।
ਮੇਰੇ ਖਿਆਲ 'ਚ ਉਹਨਾਂ ਦੇ ਮਾਂ-ਬਾਪ ਵੀ ਤੁਹਾਨੂੰ ਪੂਰਾ ਸਹਿਯੋਗ ਦੇਣਗੇ। ਤੇ
ਬਿਲਕੁਲ ਹਾਂਜੀ, ਉਹਨਾਂ ਦੇ ਮਾਂ ਬਾਪ ਨੂੰ ਹੀ ਅਸੀਂ ਅਪੀਲ ਕਰਦੇ ਹਾਂ ਵੀ ਕੱਲ੍ਹ ਨੂੰ 9:30 ਵਜੇ ਗੁਰਦੁਆਰਾ ਸਾਹਿਬ ਪਹੁੰਚੋ ਅਤੇ ਵੱਧ ਤੋਂ ਵੱਧ ਸਾਡੇ ਨਾਲ ਜੁੜੋ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ।
ਹਾਂ, ਧੰਨਵਾਦ ਬਾਈ ਜੀ। ਤਾਂ ਮੈਂ ਫਿਰ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਰਖਵਾਲਿਆਂ ਨੂੰ, ਜੋ ਅੱਜ ਨੌਜਵਾਨ ਪੀੜ੍ਹੀ ਹੈ ਇੱਕ ਨਸ਼ਿਆਂ ਦੇ ਵਿੱਚ ਪੀੜਤ ਹੁੰਦੀ ਜਾ ਰਹੀ ਹੈ, ਉਸ ਨੂੰ ਬਾਹਰ ਕੱਢਣ ਦੇ ਲਈ ਸਾਰੇ ਮਾਂ-ਬਾਪ ਜੋ ਵੀ ਬੱਚੇ ਪੀੜਤ ਨੇ ਉਹ ਵੀ ਆਉਣ, ਪੀੜਤ ਬੱਚਿਆਂ ਦੇ ਮਾਂ-ਬਾਪ ਵੀ ਆਉਣ, ਨਾਲ ਹੋਰ ਵੀ ਆਉਣ, ਉਹਨਾਂ ਨੂੰ ਸੁਝਾਓ, ਤੁਹਾਡੇ ਕੋਲੇ ਜਿਹੜੇ ਸੁਝਾਅ ਨੇ ਉਹ ਵੀ ਦਿਓ ਅਤੇ ਉਹਨਾਂ ਦੇ ਸੁਝਾਅ ਲਓ ਵੀ, ਤਾਂ ਕਿ ਸਾਡੀ ਮਾਨਸਾ ਦੇ ਉੱਪਰ ਜਿਹੜਾ ਇਹ ਕਲੰਕ ਲੱਗਿਆ ਪਿਆ ਨਸ਼ੇ ਦਾ, ਇਹਨੂੰ ਅਸੀਂ ਦੂਰ ਕਰ ਸਕੀਏ।
ਵਾਹਿਗੁਰੂ।
ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।